ਪਤਾ ਨਹੀਂ ਸਾਨੂੰ ਕੀ ਨਾ ਆਪਣਾ, ਅਸੀਂ ਤੇ ਆਏ ਹਾਂ, ਸਾਨੂੰ ਫੋਨ ਆਇਆ ਤੇ
ਹਾਂਜੀ।
ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ?
ਸਾਨੂੰ ਕੋਈ ਆਇਆ ਸੀ ਕੋਈ ਆਪਣਾ 6:30 7 ਵਜੇ।
ਤੁਹਾਡੇ ਕੌਣ ਲੱਗਦੇ ਸੀ ਜਿਨ੍ਹਾਂ ਦੀ ਇਹ?
ਸਾਡੀ ਭਤੀਜੀ ਆ।
ਤੁਹਾਡੀ ਭਤੀਜੀ ਹੈ ਤੇ ਇਕੱਲੇ ਹੀ ਰਹਿੰਦੇ ਸੀ ਇਹ?
ਇਹ ਇਕੱਲੇ ਹੀ ਰਹਿੰਦੇ।
ਇਹਦੇ ਕੋਈ ਬੱਚੇ ਕੋਈ?
ਬੱਚਾ ਕੋਈ ਨਹੀਂ।
ਅੱਛਾ।
ਇਹਨਾਂ ਦਾ ਮੰਮੀ ਡੈਡੀ ਦਾ ਡੈਥ ਹੋ ਗਈ ਸੀ।
ਕੀ ਨਾਮ ਕੀ ਸੀ ਇਹਨਾਂ ਦਾ ਜੀ?
ਨਾਮ ਕੀ ਸੀ ਇਹਨਾਂ ਦਾ?
ਇਹਦਾ ਹਰਮੀਤ ਕਾ ਆਪਣਾ ਹਰਮਿੰਦਰ, ਇਹੋ ਜਿਹੇ ਨਾਮ ਗੋਚ ਰੋਜਰ, 45 ਕੁ ਸਾਲ ਦੇ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
44 ਕੁ ਸਾਲ ਦੀ।
ਤੇ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜੀ?
44 ਕੁ ਸਾਲ।
ਸਾਨੂੰ 7 ਕੁ ਵਜੇ ਆਇਆ, 7 ਵਜੇ।
ਇਕੱਲੇ ਰਹਿੰਦੇ ਸੀ ਜੀ?
ਇਹ ਇਕੱਲੇ ਹੀ ਰਹਿੰਦੇ।
ਕੋਈ ਕਾਰਨ ਪਤਾ ਲੱਗ ਸਕਿਆ ਕਿ ਕਿੱਦਾਂ ਕਤਲ ਹੋ ਗਿਆ?
ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ, ਇੱਥੇ ਆਪਣਾ ਸਮਾਨ ਦਾ ਭਰਿਆ ਪਿਆ ਸੀਗਾ, ਕਈ ਆਇਆ ਦਾਨ ਪੁੰਨ ਨੇ ਕਰਕੇ ਸਾਰੇ ਹੀ ਦੇ ਦਿੱਤਾ।
ਅੱਛਾ, ਸਾਰਾ
ਸਾਰੇ ਦਾਨ ਪੁੰਨ ਕਰਕੇ ਦੇ ਦਿੱਤੇ। ਤੇ ਬੱਚੇ ਆਉਂਦੇ, ਉਹਨਾਂ ਨੂੰ ਟੋਫੀਆਂ ਟਾਫੀਆਂ ਲੈ ਕੇ ਦਿੰਦੇ, ਕਿਸੇ ਨੂੰ ਕੁਝ। ਰਸ਼ਕੇ ਵਾਲੇ ਸੀ, ਇਹਨਾਂ ਨੂੰ ਦੋ ਰਸ਼ਕੇ ਲੈ ਕੇ ਦਿੱਤੇ, ਆਉਂਦੇ ਆ, ਉਹਨਾਂ ਨੂੰ ਚਾਹ ਚੂਹ ਪਿਆ ਕੇ ਤੇ ਦੇ ਦਿੰਦੇ।
ਰਾਸ਼ਨ।
ਮੈਨੂੰ ਨਹੀਂ ਪਤਾ, ਮੈਂ ਨਾ ਮੈਨੂੰ ਲੇਟ ਹੀ ਪਤਾ ਲੱਗਾ।
ਅੱਛਾ, ਇਹ ਮਹੱਲਾ ਕਿਹੜਾ ਵੱਜਦਾ ਜੀ?
ਗੋਬਿੰਦ ਨਗਰ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਵਸਨੀਕ ਹੋ ਜੀ?
ਗੋਬਿੰਦ।
ਹਾਂਜੀ, ਮੈਂ ਭੈਣ ਇਹਦੀ, ਚਾਚੇ ਦੀ ਕੁੜੀ,
ਅੱਛਾ ਜੀ।
ਅੱਛਾ, ਤਾਏ ਦੀ ਕੁੜੀ, ਤੁਹਾਡੀ ਸਿਸਟਰ ਸੀ।
ਤਾਏ ਦੀ ਕੁੜੀ। ਹਾਂਜੀ, ਮੇਰੇ ਤੋਂ ਵੱਡੀ ਸੀ।
ਤੇ ਕੋਈ ਪਤਾ ਨਹੀਂ ਲੱਗਿਆ ਹਲੇ ਵੀ ਕੀ ਕਿੱਦਾਂ ਹੋਇਆ ਵੀ ਕੀ ਇਹਨਾਂ ਦਾ ਕੋਈ ਹਾਦਸਾ ਹੋਇਆ ਜਾਂ ਮਰਡਰ ਹੋਇਆ ਇਹਨਾਂ ਦਾ ਕੋਈ?
ਨਹੀਂ, ਇਹਨਾਂ ਨਹੀਂ ਪਤਾ।
ਪਤਾ ਨਹੀਂ ਲੱਗਿਆ। ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ? ਪੁਲਿਸ ਦੀ ਦਵਾਈ ਹੈ?
ਪਤਾ ਨਹੀਂ, ਅਸੀਂ ਅੰਦਰ ਨਹੀਂ ਨਾ ਜਾਣ ਦਿੰਦੇ।
ਕਰਦੇ ਪਏ ਕਾਰਵਾਈ ਹੁਣ।
ਅੱਛਾ, ਜਾਣ।
ਓਕੇ ਜੀ।
ਮੇਰਾ ਨਾਮ ਪ੍ਰਭਜੀਤ ਸਿੰਘ ਆ ਜੀ, ਮੈਂ ਈਸਟ ਗੋਬਿੰਦ ਨਗਰ ਦਾ ਨਿਵਾਸੀ ਹਾਂ। ਅਤੇ ਤਕਰੀਬਨ 6:30 ਵਜੇ ਦੀ ਗੱਲ ਹੈ, ਇੱਥੋਂ ਲੰਘਣ ਡੇ ਅਤੇ ਰਸ਼ ਪਿਆ ਸੀ ਅਤੇ ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ। ਅਤੇ ਉਹ ਵੇਖਿਆ ਮੁੜ ਕੇ ਫੋਨ 'ਤੇ, ਮੈਂ ਹੀ 112 'ਤੇ ਕਾਲ ਕੀਤੀ ਪੁਲਿਸ ਨੂੰ, ਫਿਰ ਉਹ ਆਏ ਆ ਪੁਲਿਸ ਵਾਲੇ। ਹੁਣ ਦੇਖਣ ਦੇ ਇਨਕੁਆਇਰੀ ਕਰ ਰਹੇ ਆ। ਲੜਕੀ ਜਿਹੜੀ ਥੋੜ੍ਹੀ ਮੈਂਟਲੀ ਅਪਸੈਟ ਸੀ ਕਹਿੰਦੇ, ਅਤੇ ਬਾਪ ਦੀ ਮਕਾਨ ਉਹਦਾ ਆਪਣਾ ਹੈ ਅਤੇ ਉਹ ਇਹੋ ਕੁਝ ਹੀ ਮਕਾਨ ਜਿਹੜੀ ਪੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ। ਸ਼ਾਇਦ ਉਹੀ ਕੰਮ ਜਿਹੜਾ ਇਹਦੀ ਮੌਤ ਦਾ ਕਾਰਨ ਬਣਿਆ।
ਇਹਨਾਂ ਦੇ ਬੱਚੇ ਕੋਈ ਇਹਨਾਂ?
ਸਰ ਕਿੰਨੀ ਦੇਰ
ਕੋਈ ਬੱਚਾ ਨਹੀਂ, ਅਨਮੈਰਿਡ।
ਕਿੰਨੀ ਕੁ ਉਮਰ ਦੇ ਇਹਨਾਂ ਦੀ?
ਸਰ ਕਿੰਨੀ ਦੇਰ ਤੋਂ ਰਹਿ ਰਹੇ
ਉਮਰ 40 ਕੁ ਸਾਲ, 40-45 ਸਾਲ ਦੀ ਉਮਰ ਹੈ ਜੀ।
ਤੁਹਾਨੂੰ ਸਰ ਕਿਸ ਤਰ੍ਹਾਂ ਪਤਾ ਲੱਗਾ ਜੀ ਇਹਦੇ ਬਾਰੇ?
ਇੱਦਾਂ ਲੰਘਣ ਡੇ ਦੁਨੀਆ ਅੰਦਰ, ਫਿਰ ਉਹ ਇੱਥੇ ਬੱਚਿਆਂ ਨੂੰ ਨਾ ਟੋਫੀਆਂ ਟਾਫੀਆਂ ਬੜੀਆਂ ਵੰਡਦੀ ਹੁੰਦੀ ਸੀ, ਟੋਫੀਆਂ ਬੱਚਿਆਂ ਨੂੰ ਖਵਾ ਦੇਣੀਆਂ। ਉਹ ਇੱਕ ਛੋਟੀ ਜਿਹੀ ਬੱਚੀ ਅੰਦਰ ਲੈਣ ਗਈ ਟੋਫੀਆਂ ਵੀ ਚੱਲ ਲੈ ਕੇ ਆਉਂਦੀ ਆ। ਉਹਨੇ ਜਦੋਂ ਅੰਦਰ ਖੂਨੋ ਖੂਨੀ ਹੋਇਆ ਵੇਖਿਆ ਤਾਂ ਆਣ ਕੇ ਇਹਨਾਂ ਨੇ RS bakery ਵਾਲੇ ਦੀ ਮੰਮੀ ਨੂੰ ਦੱਸਿਆ ਵੀ ਆਹ ਕੰਮ ਹੋਇਆ ਅੰਦਰ। ਤੇ ਫਿਰ
ਸਰ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ ਜੀ?
ਇਹ ਇੱਥੇ ਬੜੇ ਚਿਰ ਤੋਂ, ਸ਼ੁਰੂ ਤੋਂ ਹੀ ਇੱਥੇ ਰਹੇ ਜੀ।
ਕੀ ਨਾਮ ਸੀ ਜੀ ਇਹਨਾਂ ਦਾ?
ਕੁੜੀ ਦਾ ਨਾਂ ਹਰਪ੍ਰੀਤ ਕੌਰ ਰੋਜੀ, ਰੋਜੀ ਸੀ ਮੇਰੇ।
ਸਰ ਇਹਨਾਂ ਦਾ ਕੋਈ ਅੱਗੇ ਪਿੱਛੇ ਪਰਿਵਾਰ ਮੈਂਬਰ ਜਾਂ ਕੋਈ ਨਾ?
ਚਾਚੇ ਤਾਏ ਪੁੱਤ ਭਰਾ ਹੈਗੇ ਨੇ, ਬਾਕੀ ਹੋਰ ਕੋਈ ਨਹੀਂ ਗਾ।
ਉਹ ਪਹੁੰਚੇ ਨੇ ਕੋਈ ਮੌਕੇ ਤੇ?
ਸਾਰੇ ਇੱਥੇ ਨੇ ਜੀ, ਇਹ ਇੱਥੇ ਖੜੇ ਹੋਣੇ।
ਅੱਛਾ ਜੀ।
ਆਹ ਖਲੋਤੇ ਸਾਰਾ ਪਰਿਵਾਰ ਉਹਨਾਂ ਦਾ ਆ, ਜਿਹੜੇ ਉਹ ਚਾਚਾ ਜੀ ਜਿਹੜੇ ਗੇਟ ਬੰਦ ਕਰਨ ਡੇ ਉਹਨਾਂ ਦੇ ਕੋਲ।
ਤੇ ਕੋਈ ਸੀਸੀਟੀਵੀ ਤੋਂ ਕਿਸੇ ਤੇ ਕੋਈ ਪਤਾ ਲੱਗਿਆ?
ਕੋਈ ਨਹੀਂ ਜੀ, ਕੈਮਰਾ ਤਾਂ ਕੋਈ ਨਹੀਂ ਲੱਗਾ ਜੀ, ਨਾ ਕੋਈ ਇੱਥੇ ਕਵਰੇਜ 'ਚ ਆ ਰਿਹਾ ਕਿਸੇ 'ਚ।
ਤੇ ਕੀ ਲੱਗਦਾ ਤੁਹਾਨੂੰ ਵੀ ਕੋਈ ਕਤਲ ਕੁਤਲ ਹੋਇਆ ਜਾਂ ਕੀ?
ਹੋ ਸਕਦਾ ਜੀ, ਕੀ ਕਿਹਾ ਜਾ ਸਕਦਾ, ਕੋਈ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਸਭ ਕੁਝ ਜਾਇਜ਼ ਆ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਅੱਜ ਦੀ?
ਇਹ ਕੋਈ 3:30 ਤੋਂ 5:30 ਦੇ ਵਿੱਚ ਵਿੱਚ ਇੱਦਾਂ ਕੰਮ ਹੈ, ਕਿਉਂਕਿ 3:30 ਵਜੇ ਇੱਥੋਂ ਆਂਦੀ ਅੰਦਰ ਵੇਖੀ ਆ ਅਤੇ ਮੁੜ ਕੇ 5:30 ਵਜੇ ਰੌਲਾ ਪੈ ਗਿਆ, 6 ਕੁ ਵਜੇ ਨਾਲ ਵੀ ਆਹ ਕੰਮ ਹੋ ਗਿਆ।
3:30। ਹਾਂਜੀ।
ਉਹਦੇ ਵਿੱਚ ਵਿੱਚ ਹੀ ਆ ਜੋ ਕੁਛ ਹੋਇਆ।
ਇੱਥੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਹਰਪ੍ਰੀਤ ਕੌਰ ਹੈ ਇੱਥੇ, ਡਾਕਟਰ ਹਰਬੰਸ ਸਿੰਘ, ਉਹਦੀ ਜਿਹੜੀ ਹੈਗੀ ਹੈ ਇੱਥੇ ਡੈੱਡ ਬੋਡੀ ਪਈ ਹੈ। ਹੁਣ ਆ ਕੇ ਚੈੱਕ ਕੀਤਾ, ਉੱਥੇ ਮਤਲਬ ਉਹਦੇ ਧੌਣ 'ਚ ਜ਼ਖਮ ਦੇ ਹੈਗੇ ਨਿਸ਼ਾਨ ਤੇ ਬੋਡੀ ਪਈ ਹੈ। ਬਾਕੀ ਹੁਣ ਆਸੇ ਪਾਸੇ ਕਰ ਰਹੇ ਆ, ਨੌਕਾ ਮੁਲਾਜ਼ਾ ਕਰ ਰਹੇ ਆ, ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਲੱਗਦਾ ਵੀ ਇਹ ਮਰਡਰ ਹੋਇਆ ਜਾਂ ਕੋਈ?
ਨੈਚੁਰਲੀ ਜੀ ਮਰਡਰ ਹੈ। ਹਾਂਜੀ ਹਾਂਜੀ ਹਾਂਜੀ
ਮਰਡਰ ਹੈ ਜੀ। ਤੇ
ਸਰ, ਇਕੱਲੇ ਰਹਿੰਦੇ ਸੀ ਕੀ?
ਹਾਂਜੀ। ਪਿਛਲੇ ਸਮੇਂ ਤੋਂ ਇਹਦੇ ਮਾਤਰ ਜਿਹੜੇ ਫਾਦਰ ਤੇ ਮਦਰ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਉਹਦੇ ਕਰਕੇ ਥੋੜ੍ਹਾ ਇਕੱਲੀ ਸੀ ਤੇ ਇੱਕ ਡਿਪਰੈਸ਼ਨ 'ਚ ਵੀ ਸੀ।
ਕਿੰਨੇ ਕੁ ਏਜ ਸੀ ਇਹਨਾਂ ਦੀ?
40 ਪਲੱਸ।
ਤੇ ਇਹਨਾਂ ਦਾ ਕੋਈ
ਸਰ, ਕਿਹੜਾ ਇਲਾਕਾ ਪੈਂਦਾ ਜੀ?
ਇਹ ਗੋਬਿੰਦ ਨਗਰ ਜੀ।
ਮੈਂ ਸਬ ਇੰਸਪੈਕਟਰ ਵਿਜੇ ਕੁਮਾਰ, ਥਾਣਾ ਬੀ ਡਿਵੀਜ਼ਨ ਤਾਇਨਾਤ ਆ ਜੀ। ਅੱਜ ਕਰੀਬ ਕੋਈ 7 ਵਜੇ ਦੀ ਗੱਲ ਆ, ਅਸੀਂ ਫੁੱਟ ਪੈਟਰੋਲਿੰਗ ਕਰ ਰਹੇ ਸੀ ਇਲੈਕਸ਼ਨ ਦੇ ਨੂੰ ਰਿਗਾਰਡਿੰਗ। ਬਾਲਾਤਰ ਅਫਸਰਾਂ ਦੇ ਹੁਕਮ ਮੁਤਾਬਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਮੰਦਰ ਵਾਲੇ ਗਲੀ ਜਿਹੜੀ ਪੈਂਦੀ ਆ, ਮੰਦਰ ਵਾਲਾ ਬਾਜ਼ਾਰ, ਉੱਥੇ ਕਿਸੇ ਲੇਡੀ ਦੀ ਡੈਥ ਹੋ ਗਈ ਆ। ਇੱਥੇ ਆਪਾਂ ਆਏ ਹਾਂ, ਦੇਖਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆ ਗਏ, ਵੈਸੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਕੀ ਕਾਰਨ ਕੀ ਰਿਹਾ, ਕੋਈ ਗੱਲ ਸਾਹਮਣੇ ਆਈ ਹੈ?
ਅਜੇ ਤੇ ਕੋਈ ਗੱਲ ਨਹੀਂ ਸਾਹਮਣੇ ਆਈ ਜੀ, ਚੱਲ ਰਿਹਾ ਪ੍ਰੋਸੈਸ ਜੀ। ਬਾਲਾਤਰ ਅਫਸਰ ਆਏ ਨੇ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਆਏ ਨੇ। ਆਪਾਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ। ਚੈਕਿੰਗ ਦੌਰਾਨ ਜਿਹੜੀ ਵੀ ਗੱਲ ਸਾਹਮਣੇ ਆਈ, ਉਸ ਮੁਤਾਬਕ ਕਾਰਵਾਈ ਕਰਾਂਗੇ ਜੀ।
ਕੁੜੀ ਇਕੱਲੀ ਰਹਿੰਦੀ ਸੀ ਕਿਸੇ ਘਰ ਦੇ ਵਿੱਚ?
ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸੀਮਮ ਉਹਨਾਂ ਦੇ ਵੀ 10 ਸਾਲ ਤੋਂ ਡੈਥ ਹੋ ਗਈ ਹੈ। ਇਹ ਇਕੱਲੀ ਰਹਿੰਦੀ ਸੀ ਤੇ ਘਰ ਦੇ ਵਿੱਚ ਤੇ ਕੋਈ ਸਮਾਨ ਨਹੀਂ ਇਹਨੇ ਰੱਖਿਆ। ਲਗਭਗ ਪਤਾ ਲੱਗਾ ਗੁਆਂਢੀਆਂ ਤੋਂ ਕਿ ਇਹ ਹਰਿਮੰਦਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਨਾਈਟ ਸਟੇ ਕਰਦੀ ਸੀ ਤੇ ਇੱਥੇ ਕਦੀ ਕਦਾਈ ਆਉਂਦੀ ਸੀ ਤੇ ਜਿੰਨਾ ਵੀ ਇਹਨਾਂ ਨੂੰ ਪੈਨਸ਼ਨ ਮਿਲਦੀ ਸੀ ਤੇ ਇਹ ਗਰੀਬਾਂ ਨੂੰ, ਲੋਕਾਂ ਨੂੰ ਵੰਡ ਦਿੰਦੀ ਸੀ। ਈਵਨ then ਇਹਨੇ ਆਪਣਾ ਸਮਾਨ ਵੀ ਲੋਕਾਂ ਨੂੰ ਵੰਡ ਦਿੱਤਾ ਹੋਇਆ ਜੀ।
ਅੱਜ ਕਿਹਨਾਂ ਹਾਲਾਤਾਂ ਦੇ ਵਿੱਚ ਮਿਲੀ ਹੈ?
ਅੱਜ ਸ਼ੱਕੀ ਹਾਲਾਤਾਂ 'ਚ ਮਿਲ ਰਹੀ ਹੈ ਜੀ। ਦੇਖੋ ਜੀ, ਤਫਤੀਸ਼ ਚੱਲ ਰਹੀ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।